ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਟੈਸਟ ਨੰਬਰ 2 PTPSB ਤੇ ਤੁਹਾਡੇ ਪੰਜਾਬ ਪੁਲਿਸ ਦੇ ਆਉਣ ਵਾਲੇ ਪੇਪਰਾਂ ਲਈ। ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬ ਦਾ ਲੋਕ ਗੀਤ ਨਹੀਂ ਹੈ? ਇਹ ਤੁਹਾਡੇ ਕੋਲੇ ਇਹਨਾਂ ਦੇ ਵਿੱਚੋਂ ਕਿਹੜਾ ਲੋਕ ਗੀਤ ਨਹੀਂ ਹੈ? ਇਹਦੇ ਵਿੱਚ ਪੁੱਤ ਲਿਖਿਆ ਹੋਇਆ ਲੋਕ ਗੀਤ। ਜੇ ਪੁੱਛ ਲੈਣ ਸਿੰਪਲ ਹੀ ਕਿ ਲੋਕ ਗੀਤ ਕਿਸ ਦਾ ਹਿੱਸਾ ਨੇ, ਕਿ ਲੋਕ ਗੀਤ ਹੈਗੇ ਨੇ ਪੁੱਤ ਸਾਡਾ ਲੋਕ ਸਾਹਿਤ, ਤੇ ਲੋਕ ਸਾਹਿਤ ਅੱਗੇ ਕਿਹਦਾ ਹਿੱਸਾ ਹੁੰਦਾ? ਸਾਡਾ ਲੋਕਧਾਰਾ ਦਾ। ਸਭ ਤੋਂ ਵੱਡੀ ਜਿਹੜੀ ਸਾਡੇ ਕੋਲੇ ਟਰਮ ਆਉਂਦੀ, ਸਭ ਤੋਂ ਵੱਡਾ ਜਿਹੜਾ ਆਉਂਦਾ ਸਾਡੇ ਕੋਲੇ, ਉਹ ਹੁੰਦਾ ਸਾਡਾ ਸੱਭਿਆਚਾਰ। ਸੱਭਿਆਚਾਰ ਦਾ ਅੱਗੇ ਪਾਰਟ ਆ ਗਿਆ ਸਾਡੀ ਲੋਕਧਾਰਾ। ਲੋਕਧਾਰਾ ਦੇ ਵਿੱਚ ਸਾਨੂੰ ਮਿਲਦਾ ਸਾਡਾ ਲੋਕ ਸਾਹਿਤ। ਲੋਕ ਸਾਹਿਤ ਦੇ ਵਿੱਚ ਸਾਨੂੰ ਸਾਡੀਆਂ ਬੋਲੀਆਂ, ਲੋਕ ਗੀਤ, ਅਖਾਣ, ਮੁਹਾਵਰੇ, ਇਹ ਵਾਲੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਸਾਨੂੰ ਮਿਲ ਜਾਂਦੀਆਂ ਨੇ ਸਾਡੀ ਲੋਕਧਾਰਾ ਤੇ ਲੋਕ ਸਾਹਿਤ ਦੇ ਵਿੱਚ। ਲੋਕ ਗੀਤ ਜਿਹੜੇ ਅੱਜ ਕੱਲ੍ਹ ਆਪਾਂ ਨਾਰਮਲ ਗੀਤ ਸੁਣਦੇ ਹਾਂ, ਉੱਥੇ ਆਪਾਂ ਨੂੰ ਪਤਾ ਹੁੰਦਾ ਨਾ ਕਿ ਇਹ ਗੀਤ ਕਿਹਦੇ ਦੁਆਰਾ ਲਿਖਿਆ ਗਿਆ ਤੇ ਇਹਨੂੰ ਕੌਣ ਗਾ ਰਿਹਾ। ਓਕੇ, ਉੱਥੇ ਆਪਾਂ ਨੂੰ ਕਲਾਕਾਰ ਦਾ ਸਭ ਨਾਮ ਪਤਾ ਹੁੰਦਾ। ਲੋਕ ਗੀਤ ਇੱਕ ਸਮੂਹ ਦੁਆਰਾ ਇੱਕ ਸਹਿਮਤੀ ਨਾਲ ਮਤਲਬ ਸਿਰਜਿਆ ਹੋਇਆ ਗੀਤ ਹੁੰਦਾ, ਜਿਹੜਾ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਣੇ ਤੱਕ ਪਹੁੰਚਦਾ। ਓਕੇ, ਤਾਂ ਇਹਨਾਂ ਦੇ ਵਿੱਚੋਂ ਲੁੱਡੀ ਇਹਦਾ ਲੋਕ ਨਾਚ ਆ, ਬਾਕੀ ਸਾਰੇ ਕੀ ਨੇ ਇਹਨਾਂ ਦੇ ਵਿੱਚੋਂ? ਇਹ ਲੋਕ ਨਾਚ ਆ, ਤੇ ਬਾਕੀ ਸਾਰੇ ਕੀ ਨੇ? ਇਹ ਲੋਕ ਗੀਤ ਨੇ ਪੁੱਤ। ਇਹਨਾਂ ਵਿੱਚੋਂ ਕਿਹੜਾ ਨਾਚ ਔਰਤਾਂ ਦੁਆਰਾ ਨਹੀਂ ਕੀਤਾ ਜਾਂਦਾ? ਸੰਮੀ, ਗਿੱਧਾ, ਕਿੱਕਲੀ, ਲੁੱਡੀ। ਤਾਂ ਇਹਨਾਂ ਦੇ ਵਿੱਚੋਂ ਮਤਲਬ ਜੇ ਸਿੰਪਲ ਪੁੱਛ ਲੈਣ ਇਹਨਾਂ ਵਿੱਚੋਂ ਕਿਹੜਾ ਮਰਦਾਂ ਦਾ ਨਾਚ ਆ ਜਾਂ ਇਹਨਾਂ ਵਿੱਚੋਂ ਕਿਹੜਾ ਔਰਤਾਂ ਦੁਆਰਾ ਨਹੀਂ ਕੀਤਾ ਜਾਂਦਾ ਨਾਚ, ਤਾਂ ਇਹਦਾ ਆਨਸਰ ਆਊਗਾ ਲੁੱਡੀ। ਬਾਕੀ ਸਾਰੇ ਔਰਤਾਂ ਦੁਆਰਾ, ਜਿਵੇਂ ਆਹ ਛੋਟੀਆਂ ਕੁੜੀਆਂ ਦੁਆਰਾ ਕੀਤਾ ਜਾਂਦਾ। ਮਲਵਈ ਗਿੱਧਾ ਮਰਦਾਂ ਦਾ ਨਾਚ ਆ, ਕੱਲਾ ਗਿੱਧਾ ਔਰਤਾਂ ਦਾ ਨਾਚ ਆ। ਪੰਜਾਬੀ ਲੋਕ ਨਾਚ ਝੁੰਮਰ ਹੈ। ਇਹ ਕੀ ਆ? ਲੋਕ ਨਾਚ ਆ ਜਿਹੜਾ, ਇਹ ਝੁੰਮਰ ਕੀ ਆ? ਔਰਤਾਂ ਦਾ ਇੱਕ ਨਾਚ ਆ ਜਾਂ ਮਰਦਾਂ ਦਾ ਨਾਚ ਆ ਜਾਂ ਛੋਟੀਆਂ ਕੁੜੀਆਂ ਦਾ ਨਾਚ ਆ ਜਾਂ ਔਰਤਾਂ ਦੇ ਸਿਰ ਤੇ ਮਤਲਬ ਪਹਿਨਣ ਵਾਲਾ ਕੋਈ ਗਹਿਣਾ, ਕੀ ਆ ਇਹ? ਤਾਂ ਇਹ ਕੀ ਆ ਪੁੱਤ? ਝੁੰਮਰ ਮਰਦਾਂ ਦਾ ਨਾਚ ਆ, ਤੇ ਇਹ ਮਰਦਾਂ ਦਾ ਨਾਚ ਆ। ਜਿੰਦੂਆ ਇੱਕ ਕਿਸਮ ਦਾ ਲੋਕ ਨਾਚ ਹੈ, ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਜਿੰਦੂਆ ਸਿਰਫ ਮਰਦ ਕਰਦੇ ਨੇ, ਸਿਰਫ ਔਰਤਾਂ, ਮਰਦ ਜਾਂ ਔਰਤਾਂ ਦੋਵਾਂ ਮੰਨਿਓ, ਜਾਂ ਛੋਟੀਆਂ ਕੁੜੀਆਂ ਦਾ? ਤਾਂ ਇਹ ਕਿੰਨਾ ਦਾ? ਇਹ ਪੁੱਤ ਮੇਲ ਤੇ ਫੀਮੇਲ ਦੋਵੇਂ ਕਰਦੇ ਨੇ ਇਹਨੂੰ। ਤਾਂ ਇਹ ਤੁਹਾਡਾ ਆ ਗਿਆ। ਪਿਓ ਪੁੱਤ ਕਿਸ ਦੀ ਰਚਨਾ ਹੈ? ਤਾਂ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚੋਂ ਇਹ ਪਿਓ ਪੁੱਤ ਕਿਸ ਦੀ ਰਚਨਾ ਹੈ? ਸੁਰਿੰਦਰ ਸਿੰਘ ਨਰੂਲਾ, ਜਸਵੰਤ ਸਿੰਘ ਕੰਵਲ, ਸੰਤ ਸਿੰਘ ਸੇਖੋਂ, ਸੋਹਣ ਸਿੰਘ ਸੀਤਲ। ਤਾਂ ਇਹ ਕਿਹਨਾਂ ਦੀ ਰਚਨਾ? ਇਹ ਹੈਗੀ ਆ ਸੁਰਿੰਦਰ ਸਿੰਘ ਨਰੂਲਾ ਜੀ ਦੀ ਰਚਨਾ। ਇਹ ਬਹੁਤ ਵਾਰ ਆਇਆ ਹੋਇਆ ਸਵਾਲ ਆ, ਪਿਓ ਪੁੱਤ ਰਚਨਾ ਕਿੰਨਾਂ ਦੀ ਆ।
ਹੇਠ ਲਿਖਿਆਂ ਵਿੱਚੋਂ ਕਿਹੜੀ ਸ਼ਿਵ ਕੁਮਾਰ ਦੀ ਰਚਨਾ ਹੈ? ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਸ਼ਿਵ ਕੁਮਾਰ ਦੀ ਰਚਨਾ ਕਿਹੜੀ ਆ? ਲੂਣਾ, ਪਿੰਜਰ, ਮਟੀ ਦਾ ਦੀਵਾ, ਨੰਗੇ ਪੈਰਾਂ ਦਾ ਸਫ਼ਰ। ਨੰਗੇ ਪੈਰਾਂ ਦਾ ਸਫ਼ਰ ਦਾ ਹੈਗੀ ਆ ਸਵੈ ਜੀਵਨੀ ਆ। ਕਿਹਨਾਂ ਦੀ ਸਵੈ ਜੀਵਨੀ ਆ? ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਆ ਇਹ। ਮਟੀ ਦਾ ਦੀਵਾ ਇੱਕ ਨੋਵਲ ਆ। ਕਿੰਨਾ ਦਾ ਨੋਵਲ ਆ ਇਹ? ਗੁਰਦਿਆਲ ਸਿੰਘ ਦਾ ਨੋਵਲ ਆ। ਪਿੰਜਰ ਅੰਮ੍ਰਿਤਾ ਪ੍ਰੀਤਮ ਦੀ, ਮਤਲਬ ਅੰਮ੍ਰਿਤਾ ਪ੍ਰੀਤਮ ਦਾ ਨੋਵਲ ਆ, ਜਿਹਦੇ ਉੱਪਰ ਬਾਅਦ ਦੇ ਵਿੱਚ ਮੂਵੀ ਵੀ ਬਣੀ ਸੀ। ਤੇ ਪਿੰਜਰ ਕਿਹਦੇ ਨਾਲ ਸੰਬੰਧ ਆ? ਪਿੰਜਰ ਹੈ ਦੇਸ਼ ਦੀ ਵੰਡ, ਦੇਸ਼ ਦੀ ਵੰਡ ਨਾਲ ਸੰਬੰਧ ਆ। ਮਟੀ ਦਾ ਦੀਵਾ ਛੋਟੀ ਕਿਸਾਨੀ ਨਾਲ ਆ ਤੇ ਇਹ ਨੰਗੇ ਪੈਰਾਂ ਦਾ ਸਫ਼ਰ ਦਾ ਉਹਨਾਂ ਦੀ ਆਪਦੀ ਸਾਰੀ ਕੀ ਲਾਈਫ ਮਤਲਬ ਸਵੈ ਜੀਵਨੀ ਆ। ਤੇ ਇਹਦਾ ਆਨਸਰ ਆਉਣਾ ਸੀ ਲੂਣਾ। ਲੂਣਾ ਇੱਕ ਕਾਵਿ ਸੰਗ੍ਰਹਿ ਆ ਇਹ। ਇਹਦੇ ਵਿੱਚ ਮੇਨ ਜਿਹੜੀ ਇਹ ਲੂਣਾ ਪ੍ਰੋਪਰ ਜਿਹੜੀ ਉਹਨਾਂ ਸੀਗੀ, ਉਹ ਹੈਗੀ ਇੱਕ ਛੋਟੀ ਉਮਰ ਦੀ ਕੁੜੀ ਦਾ ਵੱਡੀ ਉਮਰ ਦੇ ਬੰਦੇ ਨਾਲ ਵਿਆਹ, ਮਤਲਬ ਅਣਜੋੜ ਵਿਆਹ ਤੇ ਮਤਲਬ ਇਹ ਲਿਖੀ ਹੋਈ ਸੀਗੀ। ਰੂਪ ਦੇ ਆਧਾਰ ਤੇ ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਆਪਾਂ ਸ਼ਬਦ ਸ਼੍ਰੇਣੀਆਂ ਵੇਖੀਆਂ ਸੀ। ਟੋਟਲ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? 8। ਉਹਨਾਂ ਦੇ ਵਿੱਚ ਇੱਕ ਸ਼ਬਦ ਸ਼੍ਰੇਣੀ ਸੰਬੰਧਕ, ਜਿਹੜੇ ਨਾਮ ਜਾਂ ਪੜਨਾਮ ਦਾ, ਨਾਮ ਜਾਂ ਪੜਨਾਮ ਦਾ ਸੰਬੰਧ ਵਾਕ ਦੇ ਬਾਕੀ ਸ਼ਬਦਾਂ ਨਾਲ ਕਰਨ, ਉਹਨਾਂ ਨੂੰ ਅਸੀਂ ਕਹਿੰਦੇ ਸੰਬੰਧਕ। ਜਿਵੇਂ ਦਾ, ਦੇ, ਦੀ, ਦੀਆਂ, ਇਹ ਵਾਲੇ ਸੰਬੰਧਕ ਸੀ। ਤਾਂ ਰੂਪ ਦੇ ਪੱਖ ਤੋਂ ਸੰਬੰਧਕ ਕਿੰਨੇ ਪ੍ਰਕਾਰ ਦੇ ਨੇ? ਰੂਪ ਦੇ ਪੱਖ ਤੋਂ ਸੰਬੰਧਕ ਹੈਗੇ ਨੇ ਸਾਡੇ ਦੋ ਪ੍ਰਕਾਰ ਦੇ। ਸਵਰ ਸਾਨੂੰ ਕਿੰਨੇ ਮਿਲਦੇ ਨੇ? ਸਵਰ ਸਾਨੂੰ ਮਿਲਦੇ ਨੇ 3 ਤੇ 5 ਸਾਨੂੰ ਮਿਲਦੇ ਨੇ ਵਿਸ਼ੇਸ਼ਣ। ਤੇ ਨਾਮ ਕਿੰਨੇ ਕਿਸਮ ਦੇ? ਉਹ ਵੀ 5 ਨੇ। ਤੇ ਵਿਸ਼ੇਸ਼ਣ ਵੀ ਕਿੰਨੇ ਕਿਸਮਾਂ ਦੇ ਮਿਲਦੇ ਨੇ ਸਾਨੂੰ? 5 ਕਿਸਮਾਂ ਦੇ ਮਿਲਦੇ ਨੇ। ਉਹ ਸੰਬੰਧਕ ਜਿਨ੍ਹਾਂ ਦੇ ਰੂਪ ਵਿੱਚ ਤਬਦੀਲੀ ਆ ਜਾਂਦੀ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਆਪਾਂ ਮਤਲਬ ਵਾਕ ਦੇ ਵਿੱਚ ਲਿੰਗ, ਪੁਲਿੰਗ ਜਾਂ ਇੱਕ ਵਚਨ ਤੋਂ ਬਹੁ ਵਚਨ ਕਰਦੇ ਆ, ਤਾਂ ਜਿਹੜੇ ਸੰਬੰਧ ਹੁੰਦੇ ਨੇ, ਜਿਵੇਂ ਦਾ ਤੋਂ ਦੀ ਬਣ ਗਿਆ ਜਾਂ ਦੀ ਤੋਂ ਦੀਆਂ ਬਣ ਗਿਆ, ਜਦੋਂ ਆਪਾਂ ਇੱਕ ਵਚਨ ਤੋਂ ਬਹੁ ਵਚਨ ਕਰਿਆ, ਤਾਂ ਜਿਨ੍ਹਾਂ ਦੇ ਰੂਪ ਦੇ ਵਿੱਚ ਚੇਂਜ ਆ ਜੇ। ਰੂਪ ਦੇ ਪੱਖ ਤੋਂ ਸੰਬੰਧ ਕਿੰਨੇ ਪ੍ਰਕਾਰ ਦੇ ਨੇ? ਦੋ ਦੇ। ਕਿਹੜੇ ਕਿਹੜੇ? ਵਿਕਾਰੀ ਤੇ ਅਵਿਕਾਰੀ। ਓਕੇ, ਜਿਨ੍ਹਾਂ ਦੇ ਰੂਪ ਦੇ ਵਿੱਚ ਚੇਂਜ ਆ ਜਾਂਦਾ, ਉਹਨਾਂ ਨੂੰ ਅਸੀਂ ਕਵਾਂਗੇ ਵਿਕਾਰੀ। ਜਿਨ੍ਹਾਂ ਦੇ ਰੂਪ ਦੇ ਵਿੱਚ ਚੇਂਜ ਨਹੀਂ ਆਉਂਦਾ, ਉਹਨਾਂ ਨੂੰ ਕਵਾਂਗੇ ਅਵਿਕਾਰੀ। ਵਿਆਹ ਸਮੇਂ ਲਾਵਾਂ ਦੀ ਰਸਮ ਕਿਹਨਾਂ ਨੇ ਆਰੰਭ ਕੀਤੀ? ਤਾਂ ਕਿਹੜੇ ਗੁਰੂ ਸਾਹਿਬਾਨ ਨੇ ਲਾਵਾਂ ਦੀ ਰਸਮ ਆਰੰਭ ਕਰੀ? ਆਪਾਂ ਨੂੰ ਸਿੱਖ ਧਰਮ ਦੇ ਵਿੱਚ ਲਾਵਾਂ ਮਿਲਦੀਆਂ, ਤਾਂ ਟੋਟਲ ਕਿੰਨੀਆਂ ਲਾਵਾਂ ਮਿਲਦੀਆਂ ਨੇ? 4 ਲਾਵਾਂ। ਕਿਹੜੇ ਗੁਰੂ ਜੀ ਨੇ ਸੰਬੰਧ ਕਰੀਆਂ? ਚੌਥੇ ਗੁਰੂ ਜੀ ਨੇ ਹੀ ਸਟਾਰਟ ਕਰੀਆਂ। ਲਾਵਾਂ 4 ਨੇ ਟੋਟਲ। ਕਿਹੜੇ ਗੁਰੂ ਜੀ ਨੇ ਸਟਾਰਟ ਕਰੀਆਂ? ਚੌਥੇ ਗੁਰੂ ਜੀ ਨੇ। ਕਿਹੜੇ ਰਾਗ ਦੇ ਵਿੱਚ ਆ? ਸੂਹੀ ਰਾਗ ਦੇ ਵਿੱਚ ਸਾਨੂੰ ਲਾਵਾਂ ਮਿਲਦੀਆਂ ਨੇ। ਸੂਹੀ ਰਾਗ ਦੇ ਵਿੱਚ ਲਾਵਾਂ ਮਿਲਦੀਆਂ ਨੇ। ਤਾਂ ਇਹਦਾ ਆਨਸਰ ਆਉਣਾ ਸੀਗਾ ਸਾਡੇ ਚੌਥੇ ਗੁਰੂ, ਗੁਰੂ ਰਾਮਦਾਸ ਜੀ। ਕਿਹੜਾ ਸ਼ਹਿਰ ਲੈ ਕੇ ਆਏ ਸੀ? ਅੰਮ੍ਰਿਤਸਰ ਸ਼ਹਿਰ। ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ ਜਾਂ 30 ਰਾਗਾਂ ਦੇ ਵਿੱਚ ਆ।
ਤੇ ਇਹਦੇ ਵਿੱਚ ਸਾਡੇ ਤੀਜੇ ਗੁਰੂ ਜੀ ਲੈ ਕੇ ਆਏ ਸੀ ਆਨੰਦ ਸਾਹਿਬ, ਜਿਹੜੀ ਸਾਡੀ ਬਾਣੀ ਆ ਦਾ ਆਨੰਦ ਸਾਹਿਬ ਬਾਣੀ ਕਿਹਨਾਂ ਦੀ ਹੈ? ਸਾਡੇ ਤੀਜੇ ਗੁਰੂ ਜੀ ਦੀ। ਤੇ ਤੀਜੇ ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ 'ਚ? 17 ਰਾਗਾਂ 'ਚ। ਤੇ ਤੀਜੇ ਗੁਰੂ ਜੀ ਨੇ ਸਟਾਰਟ ਕਰੀ ਸੀ ਮੰਜੀ, ਆਪਾਂ ਕੱਲ੍ਹ ਵਾਲੇ ਟੈਸਟ 'ਚ ਦੇਖਿਆ ਸੀ 22 ਮੰਜੀਆਂ ਨੇ ਮਤਲਬ ਸਟਾਰਟ ਕਰੀਆਂ ਸੀ। ਤੇ ਸਾਡੇ ਗੁਰੂ ਅਰਜਨ ਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਆ। ਤੇ ਇਹਨਾਂ ਦੀ ਜਿਹੜੀ ਬਾਣੀ ਸੁਖਮਨੀ ਸਾਹਿਬ, ਤਾਂ ਉਹ ਕਿਹੜੇ ਰਾਗ 'ਚ ਆ? ਗੌੜੀ ਰਾਗ ਦੇ ਵਿੱਚ ਆ। ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈਗੀ ਹੈ ਸਾਡੇ ਕੋਲੇ 19 ਰਾਗਾਂ 'ਚ। ਤਾਂ ਸ਼ਹਿਰ ਲੈ ਕੇ ਆਏ ਸੀ ਗੁਰੂ ਜੀ ਤਰਨਤਾਰਨ, ਇੱਥੇ ਸ਼ਹਿਰ ਲੈ ਕੇ ਆਉਂਦੇ ਨੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਅੰਮ੍ਰਿਤਸਰ ਸ਼ਹਿਰ, ਤੇ ਇਹ ਗੁਰੂ ਜੀ ਲੈ ਕੇ ਆਏ ਸੀ ਗੋਬਿੰਦਵਾਲ ਸਾਹਿਬ। ਰਾਗੀ ਬਲਵੰਡ ਅਤੇ ਸੱਤਾ ਕਿਹੜੇ ਗੁਰੂ ਜੀ ਦੇ ਸਮਕਾਲੀ ਸਨ? ਤਾਂ ਇਹ ਕੀ ਹੈ ਪੁੱਤ? ਰਾਗੀ ਨੇ। ਤਾਂ ਰਾਗੀ ਇਹ ਕਿਹੜੇ ਗੁਰੂ ਜੀ ਦੇ ਸਮਕਾਲੀ ਸੀ? ਗੁਰੂ ਅੰਗਦ ਦੇਵ ਜੀ ਦੇ, ਗੁਰੂ ਰਾਮਦਾਸ ਜੀ ਦੇ, ਗੁਰੂ ਅਰਜਨ ਦੇਵ ਜੀ ਦੇ, ਗੁਰੂ ਹਰਗੋਬਿੰਦ ਜੀ ਦੇ। ਗੁਰੂ ਹਰਗੋਬਿੰਦ ਜੀ ਨੇ ਕੀ ਸਟਾਰਟ ਕੀਤਾ ਸੀ? ਸਾਡੇ ਛੇਵੇਂ ਗੁਰੂ ਜੀ ਨੇ ਸਟਾਰਟ ਕਰਿਆ ਸੀ ਢਾਡੀ ਵਾਰਾਂ, ਤੇ ਉਹ ਮਤਲਬ ਅਕਾਲ ਤਖਤ ਲੈ ਕੇ ਆਂਦਾ ਗੁਰੂ ਜੀ ਨੇ, ਸੈਨਾ ਰੱਖਣੀ ਸਟਾਰਟ ਕੀਤੀ। ਤਾਂ ਇਹਨਾਂ ਦਾ ਆਨਸਰ ਆਉਣਾ ਸੀਗਾ ਸਾਡੇ ਦੂਜੇ ਗੁਰੂ ਜੀ ਨੇ, ਜਿਨ੍ਹਾਂ ਦੀ ਬਾਣੀ ਸਾਡੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਸਭ ਤੋਂ ਘੱਟ ਬਾਣੀ ਹੈਗੀ ਹੈ ਸਾਡੇ ਦੂਜੇ ਗੁਰੂ ਜੀ ਦੀ। ਸ਼ਹਿਰ ਲੈ ਕੇ ਆਂਦਾ ਸੀ ਖਡੂਰ ਸਾਹਿਬ। ਕਿਹੜਾ ਮੁਗਲ ਬਾਦਸ਼ਾਹ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ? ਤਾਂ ਕਿਹੜਾ ਮੁਗਲ ਬਾਦਸ਼ਾਹ ਮਿਲਣ ਆਇਆ ਸੀ ਗੁਰੂ ਜੀ ਨੂੰ? ਕਿੱਥੇ ਮਿਲਣ ਆਇਆ ਸੀ? ਖਡੂਰ ਸਾਹਿਬ ਮਿਲਣ ਆਇਆ ਸੀਗਾ। ਤਾਂ ਕੌਣ ਸੀ? ਬਾਬਰ। ਬਾਬਰ ਕਿਹਨਾਂ ਨੂੰ ਮਿਲਿਆ? ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਮਿਲਦਾ। ਹਮਾਯੂ, ਅਕਬਰ ਜਾਂ ਜਹਾਂਗੀਰ? ਤਾਂ ਗੁਰੂ ਜੀ ਨੂੰ ਮਿਲਣ ਆਇਆ ਸੀ ਹਮਾਯੂ, ਖਡੂਰ ਸਾਹਿਬ ਮਿਲਣ ਆਇਆ ਸੀ। ਬਾਅਦ ਦੇ ਵਿੱਚ ਅਕਬਰ ਕਿਹੜੇ ਗੁਰੂਆਂ ਦਾ ਸਮਕਾਲੀ ਰਹਿੰਦਾ? ਤੀਜੇ ਗੁਰੂ ਜੀ ਦਾ, ਚੌਥੇ ਗੁਰੂ ਜੀ ਦਾ ਤੇ ਪੰਜਵੇਂ ਗੁਰੂ ਜੀ ਦਾ। ਅਕਬਰ ਦੀ ਡੈਥ ਹੁੰਦੀ ਹੈ 1605 ਦੇ ਵਿੱਚ। ਤਾਂ ਉਹ ਤੋਂ ਬਾਅਦ ਅਕਬਰ ਤੋਂ ਬਾਅਦ ਗੱਦੀ ਤੇ ਕੌਣ ਬਹਿੰਦਾ? ਜਹਾਂਗੀਰ। ਜਹਾਂਗੀਰ ਸਮਕਾਲੀ ਰਹਿੰਦਾ ਸਾਡੇ ਪੰਜਵੇਂ ਗੁਰੂ ਜੀ ਦਾ ਤੇ ਸਾਡੇ ਛੇਵੇਂ ਗੁਰੂ ਜੀ ਦਾ ਸਮਕਾਲੀ ਰਹਿੰਦਾ। ਸਾਡੇ ਛੇਵੇਂ ਗੁਰੂ ਜੀ ਨੂੰ ਕੈਦ ਕੀਤਾ ਜਹਾਂਗੀਰ ਨੇ, ਤੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਵੀ ਜਹਾਂਗੀਰ ਦੇ ਹੁਕਮਾਂ ਨਾਲ ਹੋਈ ਲਾਹੌਰ ਦੇ ਵਿੱਚ ਸਾਡੇ ਮਤਲਬ ਪੰਜਵੇਂ ਗੁਰੂ ਜੀ ਦੀ। ਸ਼ਹੀਦ ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ ਕਦੋਂ ਬਣਾਈ? ਤਾਂ ਸ਼ਹੀਦ ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ ਬਣਾਈ ਹੈ, ਕਿਹੜੇ ਸਾਲ ਬਣਾਈ ਆ? ਇਹ ਬਣਾਈ ਹੈ ਪੁੱਤ 1926 ਦੇ ਵਿੱਚ। ਲੋਹਾ ਕੁੱਟ ਕਿਸ ਦੀ ਰਚਨਾ ਹੈ? ਇਹਨਾਂ ਦੇ ਵਿੱਚੋਂ ਲੋਹਾ ਕੁੱਟ ਕਿਸ ਦੀ ਰਚਨਾ ਹੈ? ਬਲਵੰਤ ਗਾਰਗੀ ਦੀ, ਅੰਮ੍ਰਿਤਾ ਪ੍ਰੀਤਮ ਦੀ, ਗੁਰਦਿਆਲ ਸਿੰਘ ਦੀ, ਅਜੀਤ ਕੌਰ ਦੀ। ਤਾਂ ਲੋਹਾ ਕੁੱਟ ਹੈਗੀ ਹੈ ਰਚਨਾ ਬਲਵੰਤ ਗਾਰਗੀ ਦੀ। ਇਹਨਾਂ ਦੀ ਜਿਵੇਂ ਮਟੀ ਦਾ ਦੀਵਾ ਆਪਾਂ ਪਿੱਛੇ ਦੇਖਿਆ, ਇਹਨਾਂ ਦੀ ਅੰਮ੍ਰਿਤਾ ਪ੍ਰੀਤਮ ਦੀ ਆਪਾਂ ਆਧੁਨਿਕ ਪੰਜਾਬੀ ਕਾਵਿ 'ਚ ਦੇਖ ਲਿਆ, ਜਿਵੇਂ ਦਿੱਲੀ ਦੀਆਂ ਗਲੀਆਂ, ਚੱਕ ਨੰਬਰ 36, ਤਾਂ ਇਹ ਵਾਲੀਆਂ ਇਹਨਾਂ ਦੀ ਪਹਿਲੀ ਜਿਹੜੀ ਰਚਨਾ ਸੀ ਉਹ ਸੀਗੀ ਠੰਡੀਆਂ ਕਿਰਨਾਂ।
ਨਾਵਲ ਸੂਰਜ ਤੇ ਸਮੁੰਦਰ ਕਿਸ ਦੀ ਰਚਨਾ ਹੈ? ਤਾਂ ਇਹਨਾਂ ਦੇ ਵਿੱਚੋਂ ਸੂਰਜ ਤੇ ਸਮੁੰਦਰ ਨਾਵਲ ਕਿਹਨਾਂ ਦੀ ਰਚਨਾ ਹੈ? ਇਹ 2024 ਚ ਵੀ ਆਇਆ, ਪਿੱਛੇ ਇੱਕ ਪੇਪਰ ਹੋਇਆ ਸੀ 2025 ਦੇ ਵਿੱਚ, ਉਹਦੇ ਵਿੱਚ ਵੀ ਸਵਾਲ ਆਇਆ ਹੋਇਆ। ਤਾਂ ਇਹ ਕਿਹਨਾਂ ਦੀ ਹੈ? ਇਹ ਹੈਗੀ ਆ ਦਲੀਪ ਕੌਰ ਟਿਵਾਣਾ ਦੀ। ਪੂਰਨ ਸਿੰਘ ਨੇ ਖੁੱਲੀ ਜਿਹੜੀ ਕਵਿਤਾ ਲੈ ਕੇ ਆਂਦੀ ਹੈ ਪਹਿਲੀ ਵਾਰ ਪੰਜਾਬੀ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦੁਆਰਾ ਨਹੀਂ ਲਿਖਿਆ ਗਿਆ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦੁਆਰਾ ਨਹੀਂ ਲਿਖਿਆ ਗਿਆ? ਪਿੰਜਰ, ਇਹ ਤਾਂ ਇਹਨਾਂ ਦਾ ਹੀ ਹੈ ਜਿਹਦੇ ਉੱਪਰ ਬਾਅਦ ਦੇ ਵਿੱਚ ਮੂਵੀ ਵੀ ਬਣੀ ਆ। ਉੜਦੇ ਬਾਜਾਂ ਮਗਰ, ਰੰਗ ਦਾ ਪੱਤਾ, ਯਾਤਰੀ। ਤਾਂ ਇਹਨਾਂ ਦੇ ਵਿੱਚੋਂ ਉੜਦੇ ਬਾਜਾਂ ਮਗਰ ਇਹ ਇੱਕ ਕਾਵਿ ਸੰਗ੍ਰਹਿ ਆ, ਇਹ ਨਾਵਲ ਨਹੀਂ, ਇਹ ਇੱਕ ਕਾਵਿ ਸੰਗ੍ਰਹਿ ਆ। ਕਾਫੀ ਜ਼ਿਆਦਾ ਕਵਿਤਾਵਾਂ ਨੂੰ ਇਕੱਠਾ ਕਰਕੇ ਜਦੋਂ ਇੱਕ ਜਗ੍ਹਾ ਤੇ ਮਤਲਬ ਛਪਾਇਆ ਜਾਂਦਾ ਤਾਂ ਉਹਨੂੰ ਆਪਾਂ ਕਾਵਿ ਸੰਗ੍ਰਹਿ ਕਹਿ ਦਿੰਦੇ ਆ। ਇਹ ਸੀਗਾ ਪਾਸ਼ ਦਾ। ਤਾਂ ਇਹ ਕਿੰਨਾ ਦਾ? ਇਹ ਪਾਸ਼ ਦੀ ਰਚਨਾ। ਤੇ ਪਾਸ਼ ਕੀ ਲਿਖਦਾ ਸੀ? ਜੁਝਾਰਵਾਦੀ ਸੀਗਾ। ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਲੋਕ ਹਨ? ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਟੋਟਲ ਕਿੰਨੇ ਮਹਾਂਪੁਰਖਾਂ ਦੀ ਬਾਣੀ ਮਿਲਦੀ ਆ? ਟੋਟਲ ਸਾਨੂੰ ਮਿਲਦੀ ਆ 36 ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਆ ਸਾਨੂੰ। ਤਾਂ ਉਹਦੇ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਲੋਕ ਨੇ? ਤਾਂ ਉਹਦੇ ਵਿੱਚ ਹੈਗੇ ਨੇ 112। ਬਾਬਾ ਫਰੀਦ ਜੀ ਦੇ ਨਾਮ ਤੇ ਕਿੰਨੇ ਨੇ? ਬਾਬਾ ਫਰੀਦ ਦੇ ਨਾਮ ਤੇ ਹੈਗੇ ਨੇ 130, ਉਹਦੇ ਵਿੱਚੋਂ 18 ਸਾਡੇ ਗੁਰੂ ਸਾਹਿਬਾਨਾਂ ਦੇ ਆ। ਉੱਥੇ ਇਹ ਗੱਲ ਦਾ ਖਿਆਲ ਰੱਖਿਓ ਪੁੱਤ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੇ ਨਾਮ ਤੇ ਕਿੰਨੇ ਨੇ, ਫਿਰ ਦਾ 130 ਆਨਸਰ ਆਊਗਾ। ਬਾਬਾ ਫਰੀਦ ਜੀ ਦੇ ਆਪਣੇ ਕਿੰਨੇ ਨੇ, ਫਿਰ ਆਊਗਾ 112 ਆਨਸਰ ਆਊਗਾ। ਤੇ ਸਾਡੇ ਦੂਜੇ ਗੁਰੂ ਜੀ ਦੀ ਜਿਨ੍ਹਾਂ ਦੀ ਬਾਣੀ ਸਭ ਤੋਂ ਘੱਟ ਆ, ਉਹਨਾਂ ਦੇ ਕਿੰਨੇ ਸ਼ਲੋਕ ਨੇ? 62 ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਟੋਟਲ ਰਾਗ ਹੈਗੇ ਨੇ 31 ਤੇ ਆਨਸਰ ਆਉਣਾ ਉਹਦਾ 112। ਬਾਬਾ ਫਰੀਦ ਜੀ ਕਿਹੜੇ ਸਿਲਸਿਲੇ ਨਾਲ ਸੰਬੰਧ ਸੀ? ਕਿਉਂਕਿ ਸੂਫੀ ਸੀਗੇ ਤਾਂ ਬਾਬਾ ਜੀ, ਤਾਂ ਮਤਲਬ ਬਾਬਾ ਫਰੀਦ ਜੀ ਕਿਹੜੇ ਸਿਲਸਿਲੇ ਨਾਲ ਸੰਬੰਧ ਸੀ? ਚਿਸ਼ਤੀ ਸਿਲਸਿਲੇ ਨਾਲ ਸੰਬੰਧ ਸੀਗੇ ਬਾਬਾ ਫਰੀਦ ਦਾ। ਜਰਗ ਦਾ ਮੇਲਾ ਕਿਹੜੇ ਮਹੀਨੇ ਆਉਂਦਾ ਹੈ? ਇਹਨਾਂ ਦੇ ਵਿੱਚੋਂ ਦੇਸੀ ਮਹੀਨਿਆਂ ਦੇ ਵਿੱਚੋਂ ਜਰਗ ਦਾ ਮੇਲਾ ਕਿਹੜੇ ਮਹੀਨੇ ਆਉਂਦਾ ਹੁੰਦਾ? ਲੱਗਦਾ ਕਿੱਥੇ ਆ? ਲੁਧਿਆਣੇ। ਕਿਹੜੀ ਮਾਤਾ ਦੀ ਪੂਜਾ ਹੁੰਦੀ ਆ? ਸੀਤਲਾ ਮਾਤਾ ਦੀ। ਕਿਹੜੇ ਜਾਨਵਰ ਦੀ ਪੂਜਾ ਹੁੰਦੀ ਆ? ਤਾਂ ਗਧਿਆਂ ਦੀ ਜਾਂ ਖੋਤਿਆਂ ਦੀ ਇੱਥੇ ਪੂਜਾ ਕੀਤੀ ਜਾਂਦੀ ਆ। ਤਾਂ ਕਿਹੜੇ ਮਹੀਨੇ ਆਉਂਦਾ ਇਹ? ਚੇਤ ਦੇ ਮਹੀਨੇ ਆਉਂਦਾ। ਸਾਡੇ ਜਿਵੇਂ ਹੁਣ ਤੁਹਾਨੂੰ ਕੱਲ੍ਹ ਨੂੰ ਮਿਲੂਗੀ ਇਹ ਕਲਾਸ, ਤਾਂ ਹੁਣ ਕਿਹੜਾ ਮਹੀਨਾ ਚੱਲ ਰਿਹਾ? ਚੇਤ, ਚੇਤ ਹੀ ਚੱਲਿਆ ਹੋਇਆ। ਤੇ ਇਹ ਚੇਤ ਸਾਡਾ ਪਹਿਲਾ ਮਹੀਨਾ ਨਵਾਂ, ਮਤਲਬ ਆਪਣਾ ਦੇਸੀ। ਤਾਂ ਲਾਸਟ ਕਿਹੜਾ ਹੁੰਦਾ ਸਾਡਾ? ਫੱਗਣ। ਜਦੋਂ ਲੀਪ ਦਾ ਸਾਲ ਆਉਂਦਾ ਤਾਂ ਇੱਕ ਦਿਨ ਕਿਹੜੇ ਮਹੀਨੇ 'ਚ ਵੱਧਦਾ? ਸਾਡੇ ਫੱਗਣ 'ਚ। ਜਿਹੜਾ ਗੁੱਗੇ ਦਾ ਮੇਲਾ ਆਉਂਦਾ ਉਹ ਆਉਂਦਾ ਪੁੱਤ ਭਾਦੋਂ ਦੇ ਵਿੱਚ, ਵਿਸਾਖੀ ਦੇ ਵਿੱਚ ਦਾ ਆਪਣੇ ਵਿਸਾਖ 'ਚ ਵਿਸਾਖੀ ਆਪਣੀ।
ਕਿਸ ਸਵਰ ਧੁਨੀ ਨੂੰ ਉਚਾਰਨ ਵੇਲੇ, ਜਿਸ ਸਵਰ ਧੁਨੀ ਨੂੰ ਉਚਾਰਨ ਵੇਲੇ ਘੱਟ ਸਮਾਂ ਲੱਗਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਤਾਂ ਸਾਡੇ ਕੋਲੇ ਟੋਟਲ ਕਿੰਨੇ ਸਵਰ ਨੇ? ਸਵਰ ਹੈਗੇ ਨੇ ਸਾਡੇ ਕੋਲੇ ਤਿੰਨ। ਕਿਹੜੇ ਸਵਰ ਨੇ? ਊੜਾ, ਆੜਾ, ਈੜੀ। ਸਵਰ ਧੁਨੀਆਂ ਕਿੰਨੀਆਂ ਸਾਡੇ ਕੋਲੇ? 10। ਜਦੋਂ ਇਹਨਾਂ ਤਿੰਨੇ ਸਵਰਾਂ ਨਾਲ ਅਸੀਂ ਆੜਾ ਦਾ ਮੁਕਤਾ ਆਊਗਾ, ਜਦੋਂ ਇਹਨਾਂ ਨਾਲ ਅਸੀਂ ਸਾਰੀਆਂ ਲਗਾ ਮਾਤਰਾ ਲਾ ਦਿੰਨੇ ਆ, ਤਾਂ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਸਵਰ ਧੁਨੀਆਂ। ਤਾਂ ਸਾਡੇ ਕੋਲੇ ਜਿਨ੍ਹਾਂ ਨੂੰ ਘੱਟ ਸਮਾਂ ਲੱਗਦਾ, ਤਾਂ ਤਿੰਨ ਸਾਡੇ ਕੋਲੇ ਲਘੂ ਸਵਰ ਧੁਨੀਆਂ ਨੇ। ਲਘੂ ਸਵਰ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵਿੱਚ ਸਮਾਂ ਘੱਟ ਲੱਗਦਾ, ਤਾਂ ਉਹਨਾਂ ਨੂੰ, ਜਿਨ੍ਹਾਂ ਨੂੰ ਸਮਾਂ ਘੱਟ ਲੱਗੇ, ਉਹਨਾਂ ਨੂੰ ਕਹਾਂਗੇ ਅਸੀਂ ਲਘੂ ਸਵਰ ਧੁਨੀਆਂ। ਜਿਨ੍ਹਾਂ ਨੂੰ ਸਮਾਂ ਵੱਧ ਲੱਗੂਗਾ, ਉਹ ਹੋਣਗੀਆਂ ਦੀਰਘ ਸਵਰ ਧੁਨੀਆਂ, ਜਿਹੜੀਆਂ ਟੋਟਲ ਸਾਡੇ ਕੋਲੇ 7 ਨੇ, ਇਹ ਸਾਡੇ ਕੋਲੇ 3 ਨੇ। ਵਿਅੰਜਨ ਸਾਡੇ ਕੋਲੇ ਟੋਟਲ ਹੈਗੇ ਨੇ 38 ਵਿਅੰਜਨ, ਜਿਨ੍ਹਾਂ ਨੂੰ ਉਚਾਰਨ ਵੇਲੇ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਮੂੰਹ ਦੇ ਵਿੱਚ ਕਿਸੇ ਵੀ ਅੰਗਾਂ ਨਾਲ ਖਹਿ ਕੇ ਆਉਂਦੀ ਆ, ਤਾਂ ਉਹਨਾਂ ਨੂੰ ਅਸੀਂ ਵਿਅੰਜਨ ਕਵਾਂਗੇ। ਸਵਰ ਟੋਟਲ ਸਾਡੇ ਕੋਲ 3 ਨੇ, ਜਿਨ੍ਹਾਂ ਨੂੰ ਉਚਾਰਨ ਵੇਲੇ ਹਵਾ ਬਿਨਾਂ ਰੋਕੇ ਸਿੱਧਾ ਮੂੰਹ ਦੇ ਵਿੱਚੋਂ ਬਾਹਰ ਨਿਕਲਦੀ ਆ, ਉਹਨਾਂ ਨੂੰ ਅਸੀਂ ਕਹਿੰਦੇ ਆ ਸਵਰ। ਪੰਜਾਬੀ ਵਿੱਚ ਕਿੰਨੇ ਕਿੰਨੇ ਲਘੂ ਸਵਰ ਹਨ? ਲਘੂ ਸਵਰ ਕਾਹਦੇ ਬੇਸ ਤੇ? ਕਿ ਸਮਾਂ, ਟਾਈਮ ਘੱਟ ਲੱਗ ਰਿਹਾ, ਦੂਜਿਆਂ ਨੂੰ ਟਾਈਮ ਵੱਧ ਲੱਗ ਰਿਹਾ। ਉਹ ਟੋਟਲ 7 ਸੀ, ਇਹ ਟੋਟਲ ਕਿੰਨੇ ਨੇ ਪੁੱਤ? 3। ਤਿੰਨ ਹੈਗੇ ਨੇ ਪੁੱਤ ਸਾਡੇ ਕੋਲ ਲਘੂ ਸਵਰ। ਇਹ ਬਹੁਤ ਵਾਰ ਆਇਆ ਹੋਇਆ ਸਵਾਲ ਆ। 7 ਹੈਗੇ ਨੇ ਦੀਰਘ। ਟੋਟਲ ਸਵਰ ਧੁਨੀਆਂ ਹੈਗੀਆਂ ਸਾਡੇ ਕੋਲੇ 10। ਟੋਟਲ ਲਗਾ, ਕੱਲੀਆਂ ਲਗਾ ਪੁੱਛ ਲੀਆਂ, ਤਾਂ ਟੋਟਲ ਲਗਾ ਸਾਡੇ ਕੋਲੇ 9 ਨੇ। ਲਗਾ ਮਤਲਬ ਇਹ ਸਵਰ ਧੁਨੀਆਂ ਸਾਡੇ ਕੋਲੇ ਟੋਟਲ ਹੈਗੀਆਂ ਨੇ 10। ਹੇਠ ਲਿਖਿਆਂ ਵਿੱਚੋਂ ਕਿਹੜਾ ਲਘੂ ਸਵਰ ਨਹੀਂ ਹੈ? ਤਾਂ ਤਿੰਨ ਦਾ ਹੈਗੇ ਨੇ, ਇਹਨਾਂ ਦੇ ਵਿੱਚੋਂ ਕਿਹੜਾ ਇੱਕ ਦੀਰਘ ਸਵਰ ਆ, ਲਘੂ ਨਹੀਂ ਹੈ? ਤਾਂ ਇਹਨਾਂ ਨੂੰ ਬੋਲਣ ਦੇ ਵਿੱਚ ਜਿੱਥੇ ਸਮਾਂ ਜ਼ਿਆਦਾ ਲੱਗਦਾ, ਉਹ ਕੀ ਹੋਊਗਾ ਸਾਡਾ? ਦੀਰਘ। ਤਾਂ ਇਹਦਾ ਆਨਸਰ ਆਉਣਾ ਸੀ ਇਹ। ਇਹ ਸੀ ਪੁੱਤ ਤੁਹਾਡਾ ਅੱਜ ਦਾ ਟੈਸਟ। ਤੁਸੀਂ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਤੋਂ ਬਾਅਦ ਸੋਮਵਾਰ ਮੰਗਲਵਾਰ ਨੂੰ ਮਿਲੂ ਤੁਹਾਨੂੰ ਟੈਸਟ, ਤੇ ਬਾਕੀ ਦਿਨਾਂ ਦੇ ਵਿੱਚ ਤੁਹਾਨੂੰ ਮਿਲਿਆ ਕਰੂ ਥਿਊਰੀ। ਸੰਡੇ ਨੂੰ ਪੁੱਤ ਤੁਸੀਂ ਕਰਨਾ ਆਪਣੀ ਰਿਵੀਜ਼ਨ, ਤੇ ਸੋਮਵਾਰ ਮੰਗਲਵਾਰ ਨੂੰ ਆ ਕੇ ਟੈਸਟ ਦਿਆ ਕਰੋ। ਤੇ ਬਾਕੀ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।